ਨਵੀਂ ਲੈਂਦੀ ਫੇਰ ਘਰੇ ਖੜੀ ਆ।
ਸੀਰੇ ਬਾਈ, ਹੁਣ ਕੀ ਕਿਹਾ ਸੀਗਾ? ਮਾੜਾ ਜਿਹਾ ਦੁਬਾਰਾ ਦੱਸੀ ਵੀ ਧਾਰਾਂ ਵੱਜ ਗਈਆਂ।
ਗਾਰੰਟੀ ਕੋਈ ਨਹੀਂ ਹੁਣ ਦੀ।
ਠੀਕ ਆ, ਹੁਣ ਤੇਰੀ ਆ। ਇਹ ਕੀ ਤੋਂ ਲਈ ਆ? ਠੀਕ ਆ, ਕਿੰਨੇ ਦਾ ਸੌਦਾ ਹੋਇਆ ਬਾਈ?
11000।
11,000 ਦਾ, 11,100 ਦਾ। ਲਿਖਾਈ? ਲਿਖਾਈ ਤੁਹਾਡੀ ਆ?
300 ਹੀ ਉੱਤੇ ਹੋ ਗਈ।
300। ਹਾਂ, ਤੇ ਇਹਦੇ ਮਗਰ ਕੀ ਕੁਛ ਆ ਬਾਈ? ਲੈ ਵੀ ਦੋਸਤੋ, ਪੱਠ ਲਿਆ ਬਾਈ ਐਨੂੰ। ਲੈ ਵੀ 11,100 ਤੇ ਲਿਖਾਈ। ਹਾਂ। ਠੀਕ ਆ। ਲੈ ਵੀ ਆਹ ਦੋਸਤੋ, ਤੁਸੀਂ ਵੀ ਜਰੂਰ ਪਹੁੰਚਿਆ ਕਰੋ।
ਓਏ ਪੱਠ ਸਾਦਰਾ।
8000 ਆ। ਇਹਨੂੰ ਕਿੰਨੇ ਦੇਣੇ ਆ?
1000 ਹੋਰ ਤੇ 9।
9 ਦੇਣਾ ਇਹਨੂੰ।
ਕਿੰਨੇ ਚ ਸੌਦਾ ਹੋ ਗਿਆ ਬਾਈ ਸੀਰੇ?
9000 ਰੁਪਏ ਦੀ ਲਿਖਾਈ ਨੰਨੂ ਦੀ ਆ।
ਲਿਖਾਈ ਵੀ ਮੇਰੀ ਆ। ਨਹੀਂ
ਆ ਬੱਕਰੀ ਦਾ ਸੌਦਾ ਹੋਇਆ 9000 ਚ, ਲਿਖਾਈ ਨੰਨੂ ਦੀ ਆ। ਕਿੱਥੋਂ ਖਰੀਦੀ ਆ? ਕਿਹੜਾ ਪਿੰਡ ਆ ਬਾਈ ਆਪਣਾ? ਜੈਤੋ। ਲੈ ਬਾਈ ਵੀ ਜੈਤੋ ਤੋਂ ਹੀ ਆ ਨੰਨੂ। ਠੀਕ ਆ, ਪੈਸੇ ਗਿਣ ਲਾ ਬਾਈ ਇੱਕ ਵਾਰੀ।
ਛੋਟ ਕਰਦੇ ਫਿਰ।
ਹੂੰ।
ਛੋਟ ਕਰਾ ਦੇ।
ਪੈਸੇ ਗਿਣ ਲਓ।
ਠੀਕ ਆ ਬਾਈ।
ਛੋਟ ਕਰ ਦੇਣੀ ਆ।
ਹਾਂ, ਛੋਟ ਕਰ ਦੀ। ਲੈ ਵੀ ਦੋਸਤੋ, ਆ ਬੱਕਰੀ ਦਵਾਈ ਆ ਨੰਨੂ ਜੈਤੋ ਨੂੰ, ਜੈਤੋ ਵਾਲੇ ਤੋਂ ਦਵਾਈ ਆ।
ਕੋਈ 200 ਦਾ ਆ ਗਿਆ, 100 200।
ਹਾਂ।
100 ਦਾ ਫੜਾ ਉਰੇ।
ਕਰਦੇ 100 ਯਾਰ। ਕਰਦੇ ਯਾਰ, ਕੋਈ ਨਹੀਂ। ਹੋਰ ਯਾਰ।
ਲੈ ਹੀ ਗਿਆ ਨੰਨੂ ਬਾਈ। ਬਾਈ ਦਾ ਦਿਲ ਵੀ ਠੀਕ ਆ ਵੀ 100 ਰੁਪਿਆ ਛੋਟ ਹੀ ਕਰਤੀ ਇੱਕ।
ਜੈਤੋ ਦੇ ਵੇਚਣਾ, ਜੈਤੋ ਦੇ ਖਰੀਦਣਾ ਇੱਕੋ।
ਤਾਂ ਕਰਕੇ, ਤਾਂ ਕਰਕੇ। ਠੀਕ ਆ ਬਾਈ।
ਉਹ ਲੈਂਦਾ ਵੀ ਦੋ ਆ ਉਹ। ਕਿੰਨਾ? ਇਹ ਇੱਕ ਦਾ ਮਾਰਦਾ ਦੋਨਾਂ ਦਾ।
ਨਹੀਂ, ਦੋਵਾਂ ਦਾ ਸੌਦਾ।
ਇਹ ਸੌਦਾ ਹੋਇਆ ਸੀਗਾ 5800।
ਓਏ ਇਹ ਇੱਕ ਲੈਂਦਾ ਸੀ, ਉਹ ਦੋ ਜਾਂਦਾ ਖਤਮ। ਤੂੰ 12 ਕਹਿੰਦਾ, ਉਹ ਆ ਕਹਿੰਦੇ 8 9 ਦਾ ਹੋ ਗਿਆ। ਹੁਣ ਤੇਰੇ ਪਿੱਛੇ ਕੀ ਹੁਣ?
400 ਰੁਪਏ ਲਿਖਾਈ ਵੀ ਪੈਣਾ।
9.5 ਜੀ ਪੈ ਗਿਆ।
ਕਿੰਨਾ ਲਾਇਆ ਤੂੰ?
ਜਿੰਦੇ ਕਿਹੜੇ ਲੈਂਦਾ ਤੂੰ?
ਆਹਾ ਤੇ ਆਹਾ
ਲੈ ਵੀ ਆਹ ਬੱਕਰਾ ਤੇ ਆਹ ਬੱਕਰਾ ਕੀ ਮੁੱਲ ਕੀਤਾ ਸੀ ਬਾਈ ਤੇ ਕਿੰਨੇ ਲਾਏ ਆ?
ਗੱਲ ਆ, ਇਹਨੇ ਲਾਇਆ ਸੀ 8000, ਇਹਨੇ ਲਾਤਾ 9, ਇਹਨੇ ਮੰਗੇ 13, ਇਹਦੇ ਖਾਤਰ 12 ਨੂੰ ਆ ਗਿਆ, ਇਹਨੇ 9 ਵੀ ਲਾਤਾ।
ਲੈ ਵੀ ਜਿੰਦੇ ਨੇ 9000 ਲਾਤਾ ਦੋਵਾਂ ਦਾ।
ਹਾਂ ਬਾਈ ਨੇ ਉਹ ਮੰਗਦਾ ਸੀ 13,000, 12 ਤੇ ਆ ਗਿਆ।
ਠੀਕ ਆ, ਮਾਲ ਮੁੱਲ ਦਾ ਲਾਤਾ ਬਾਈ ਯਾਰ।
ਵਜਨ ਦੇ ਹਿਸਾਬ ਤੇ ਪੈਸੇ ਲੱਗ ਗਏ ਪੂਰੇ। ਹੈ ਨਹੀਂ, ਵਜਨ ਦੇ ਹਿਸਾਬ ਨਾਲ ਲਾ ਦੇ ਪੈਸੇ ਵੱਧ।
ਵੱਧ ਹੀ ਲਾ ਦੇ ਵਜਨ ਦੇ ਹਿਸਾਬ ਤੇ। ਵਿਆਹ ਬੋਲਿਆ ਨਹੀਂ ਬਾਈ।
11,000 ਰੁਪਏ ਲੈਣਾ।
ਉਹ ਜਾ ਯਾਰ, ਖਾਲਮਾ ਤੂੰ 12 ਕਹੇ 11 ਮੰਗੀ ਜਾਂਦਾ ਉਦੋਂ।
ਵਾਹ ਕੌਣ
ਜਿੰਦੇ ਯਾਰ ਵਾਪਸ ਨਾ ਫੜ 100 ਫੜਾ ਕਰ ਦੋ ਯਾਰ ਕਰ।
ਲਿਆ ਯਾਰ।
ਕਿੰਨੇ ਲਾਏ ਸੀਗੇ?
9000 100 ਵੀ ਲਾਤਾ ਸੀ ਉੱਤੇ।
ਲਾਦਾ ਹੀ 9.5 ਦੇ ਹੋ ਗਏ ਆ ਬਾਈ, ਲਿਖਾਈ ਕਰਾ ਦੀ ਬਸ।
9.5 ਲਿਖਾਈ ਫਰਕ ਕੀ ਆ ਨਾ?
ਹਾਂ ਉਹ ਬਾਈ ਜਾ ਯਾਰ, ਉਹ ਬੰਦਾ ਤਾਂ ਬੋਲਦਾ ਹੀ ਨਹੀਂਗਾ
ਜਾ ਯਾਰ, ਉਹਦਾ ਜਮਾ ਨਹੀਂ ਬੋਲਿਆ।
ਆ ਦੋ ਆ ਯਾਰ,
ਜੋੜੀ ਆ, ਕੌਣ ਲੈਂਦਾ?
ਆ ਬਾਈ ਜਿੰਦਾ ਬਾਈ।
ਲੈ ਵੀ।
ਇਹਨੇ 8 ਲਾਇਆ ਸੀ, ਇਹਨੇ 9 ਲਾਇਆ ਸੀ, ਇਹਨੇ ਲਾਤਾ 9.5।
ਵਜਨ ਮੁੱਲ ਤਾਂ ਬਾਈ ਲੱਗ ਗਿਆ ਸਹੀ।
9.5 ਲੱਗ ਗਿਆ 12 ਕਹਿੰਦਾ ਸੀ ਬਾਈ ਤੇਰੇ ਵਾਸਤੇ, ਇਹਦੇ ਵਾਸਤੇ ਸਹੀ ਗੱਲ ਆ।
ਬਾਈ। ਕਿਹੜਾ
9.5 ਵੀ ਕਹਿੰਦਾ ਸੀ ਬਾਈ, ਉਹ ਲੈਂਦੇ 8 9.5 ਲਿਖਾਈ ਆਪੋ
ਤਾਂ ਮੈਂ ਕਿਹੜਾ
12 ਮੰਗ ਲਏ, 10 ਹੀ ਮੰਗਦਾ ਹੈਗਾ
ਬਸ ਉਹ ਯਾਰ ਕੀ ਹੁਣ ਮੰਨ ਲਾ 100 ਬਾਈ, ਅਮੀਰ ਦੇ ਕੰਮ ਯਾਰ ਯਾਰ, ਅਮੀਰ ਸਮਾਂ ਇਹਨੂੰ
ਨਿਬੇੜ ਦੇ।
ਨਿਬੜਿਆ ਫਿਰ।
ਆ ਬਾਈ ਉਰਾ ਯਾਰ, ਹੈਲੋ ਆ ਜਾ ਯਾਰ, ਆ ਦੋ ਵਿੱਚ ਯਾਰ।
ਆਇਆ ਉਰੇ ਆ
ਕੀ ਰਹਿ ਮਗਰ ਕੀ ਗੱਲ
10 ਹੀ ਮੰਗੇ ਫਿਰ ਐਂਡ
9.5 ਲਾਤਾ।
ਮੇਰੀ ਗੱਲ ਸੁਣ ਯਾਰ,
ਲਿਖਾਈ ਆਪਾਂ ਆਪਣੀ। ਉਹ ਤੇਰਾ ਇੱਕ ਮਿੰਟ ਰੌਲਾ 100 ਦਾ 100 ਹੋਰ ਪਾ ਦੇ ਲਿਖਾਈ ਯਾਰ ਭਾਵ ਤੇ।
ਨਹੀਂ ਨਹੀਂ, ਪਹਿਲਾਂ ਰਹਿ
ਇੱਕ ਮਿੰਟ ਪਾ ਦੀ ਬਾਈ 100 ਹੋਰ 9600 ਦਾ ਕਰ ਦਈਏ।
ਉਹ ਖੜ ਜਾ ਯਾਰ, ਨਹੀਂ ਐ ਨਹੀਂ ਯਾਰ, ਤੂੰ ਵਿੱਚ ਨਾ ਬੋਲ, ਖੜ ਜਾ।
ਉਹ ਉੱਤੇ ਨਾ ਬੋਲਾ ਕਰ ਬਾਈ।
ਨਹੀਂ ਬਹੁਤ ਹੈ।
ਨਹੀਂ 500 ਦਾ ਆਪਾਂ ਹੀ ਪਾਇਆ
ਉਹਦਾ 500 ਦਾ ਆਪਾਂ ਹੀ ਪਾਇਆ ਬਾਈ।
ਆਪਾਂ ਹੀ ਪਾਈ।
ਇਹ ਬਹੁਤ ਯਾਰ, ਮੈਂ ਦੱਸ ਦੇ ਉਹ ਹੈ ਨਹੀਂ।
ਵਜਨ ਲੱਗ ਗਿਆ ਪੂਰਾ।
ਫੜ ਲੈ ਯਾਰ, ਫੜ ਲੈ ਯਾਰ।
ਕੱਚਾ ਨਹੀਂ ਲਗਾਇਆ।
9500 ਨਹੀਂ
ਹੁਣ ਰੌਲਾ ਕਾਹਦਾ ਲਿਖਾਈ ਦਾ?
ਲਿਖਾਈ ਦਾ
ਉਹ 10,000 ਦਾ ਯਾਰ।
10,000 ਲਿਖਾਈ ਤੇਰੀ ਐ, ਕਰਾ।
ਚੱਲ ਚੱਲ ਠੀਕ ਆ।
ਚੱਲ ਉਹ ਠੀਕ ਆ ਨਾ।
ਨਹੀਂ ਆ ਗਈ
ਬਾਹਰ ਆਈ ਯਾਰ, ਘਟਾਇਆ ਹੀ 100 ਪਾਤਾ।
ਲੈ ਯਾਰ, ਫੇਰ ਕੀ 200 ਰੁਪਏ ਵਿੱਚ ਤੁਹਾਡੀ
ਹੁੰਦਾ 200 ਉਹ ਜੇ ਛੋੜਾ ਲੈ ਜਾ ਲਈ ਜਾਵੇ।
ਉਹ ਬੋਲਦਾ ਨਹੀਂ ਗਿਆ ਯਾਰ।
ਓਏ ਉਹਦਾ ਬੰਦਾ ਬੋਲਦਾ ਹੀ ਨਹੀਂ।
ਵਜਨ ਤੋਂ ਬਾਹਰ ਪੈਸੇ ਲਾਈ ਜਾਂਦਾ, ਰਹਿਣ ਦੇ ਯਾਰ, ਜਿੰਦਾ ਰਹਿਣ ਦੇ।
ਦੇ ਇਹਨੂੰ ਪੈਸੇ ਯਾਰ।
ਉਹ ਠੀਕ ਆ ਯਾਰ, ਕਾਹਤੋਂ ਬਾਈ?
ਓ ਬਾਈ ਕਿਉਂ ਯਾਰ, ਫੜਾ ਯਾਰ।
ਵਜਨ ਤੋਂ ਪੂਰੇ ਲੱਗ ਗਏ।
ਉਹ ਨਿਬੜ ਲਿਖਾਈ ਕਰ ਯਾਰ, ਕੀ ਕਰੇ ਯਾਰ, ਚੱਪ ਲਾ ਕਰ ਯਾਰ, ਵਜਨ ਤੋਂ ਬਾਹਰ ਆਪਾਂ
ਵਜਨ ਤੋਂ ਬਾਹਰ ਵੀ ਕੀ ਖੋਤਾ ਖੋਲ ਤੇਰਾ।
ਹਾਂ ਲਿਆ ਪੇਟੀਐਮ ਕਰ, ਤੈਨੂੰ ਕਰ ਦਈਏ ਪੈਸੇ।
ਲਿਖਾਈ ਆਪਣਾ ਆਪਣੀ।
ਲਿਖਾਈ ਤੇਰੀ ਯਾਰ ਰੁਪਏ 9600 ਲਾ 10,000
ਲਿਖ ਦੇ ਬਾਈ।
ਲਿਖ ਦੇ ਯਾਰ।
ਗੱਲ ਤਾਂ ਉੱਥੇ ਹੀ ਆ ਗਿਆ।
ਬਸ ਚੱਕ ਬਈ ਦੋਸਤੋ, ਆ ਵੀ ਚੜ ਗਿਆ ਸੌਦਾ ਸਿਰੇ।
ਗੂਗਲ ਪੇ ਕਰ ਯਾਰ, 10,000 ਰੁਪਏ ਲਿਖਾਈ ਕਰਾ।
ਬਸ
9600 ਕਰ ਦੇ ਲਿਖਾਈ।
ਬਾਈ ਹੋਈ ਮਾੜਾ ਜਿਹਾ ਸਾਈਡ ਤੇ ਕੁਲਦੀਪ।
ਮੇਰੇ ਨਾਲ ਪੈਸਾ ਨਾ ਦੇਣਾ।
ਉਹ 9600
ਆ ਬੱਕਰੇ ਦਾ ਸੌਦਾ ਹੋਇਆ ਬਈ ਇੱਕ ਇੱਕ ਇਹਦਾ ਹੋਇਆ ਆ, ਦੋ ਬੱਕਰਿਆਂ ਦਾ ਸੌਦਾ ਹੋਇਆ। ਕਿਹੜਾ
ਪਿੱਛੇ ਅੜੀ ਆ ਨਾ ਤੂੰ, ਤੇਰਾ ਸੌਦਾ ਵਧੀਆ ਵਿਕਦਾ।
ਸੌਦਾ ਤੇਰਾ ਹੋ ਗਿਆ। ਕਿਹੜਾ ਪਿੰਡ ਸੀ?
ਬੜਾ ਭਾਈ ਕਾ।
ਬਾੜਾ ਭਾਈ ਕਿਤੋਂ ਆਇਆ ਸੀ ਬਾਈ, ਠੀਕ ਆ। ਤੇ ਦੋ ਬੱਕਰੇ ਜਿੰਦੇ ਨੂੰ ਦਵਾਤੇ ਆਪਾਂ ਕੋਟ ਵਾਲੇ ਨੂੰ।
ਇੱਕੋ ਹੀ ਫੜਾ ਦੇ ਬਸ। ਆ ਚੱਕ ਯਾਰ, ਹੁਣ ਇੱਕ ਹੀ ਗੱਲ ਕਹਿਣਾ ਤੈਨੂੰ, ਭੱਜੀ।
ਨਹੀਂ ਨਹੀਂ, ਇਸ ਤੋਂ ਵੱਧ ਮੈਂ ਰੁਪਈਆ
ਓਏ ਹੁਣ ਕੀ ਤੈਨੂੰ ਫਰਕ ਪੈ ਜੂ ਯਾਰ? ਲਿਖਾਈ ਇਹ ਕਰਾ ਦੂਗਾ।
ਨਹੀਂ।
ਤੂੰ ਹੀ ਲੈ ਲਈ। ਉਹ ਲਿਖਾਈ ਇਹ ਕਰਾ ਦੂ।
ਉਹ ਮੈਂ ਕਿਹਾ ਸਾਰੀ ਦਿਹਾੜੀ ਖੜੇ ਹੋ ਰਹੇ ਨੇ ਨਾ ਫਿਰ।
ਉਹ ਲਿਖਾਈ ਕੀ ਕਹਿੰਦਾ ਯਾਰ? ਕੀ ਫਰਕ ਬਾਈ ਕੀ ਕਹਿੰਦਾ ਯਾਰ? ਇਹ ਕਹਿੰਦਾ 9000 ਚ ਲਿਖਾਈ ਇਹ ਕਰਾਉਂਦਾ, ਠੀਕ ਆ? ਹੁਣ 300 ਰੁਪਏ ਨਾਲ ਕੀ ਫਰਕ ਪੈ ਗਿਆ? ਠੀਕ ਆ, 500 ਰੁਪਏ ਤੇ ਲਿਖਾਈ ਇਹ ਕਰਾ ਦੂ।
ਨਹੀਂ ਹੈ ਨਹੀਂਗਾ ਵਜਨਦਾਰ ਯਾਰ।
ਉਹ ਲਿਖਾਈ ਇਹ ਕਰਾ ਦੂ।
16 ਕਿਲੋ ਬੱਕਰਾ ਹੈਗਾ, ਆਪਣਾ 9000 ਰੁਪਏ ਦੇਈ ਜਾਣਾ ਥੋੜਾ ਹੈਗਾ ਯਾਰ।
ਉਹ ਲਿਖਾਈ ਇਹ ਕਰਾ ਦੂ। ਹੁਣ ਤੂੰ ਹੈਂਡ ਕੀ ਫਰਕ ਫੜ ਯਾਰ ਬਸ।
ਨਹੀਂ, ਮੈਂ ਕਿਹਾ ਬਾਈ ਯਾਰ।
ਉਹ ਹੁਣ ਉਹ ਠੀਕ
ਉਹ ਠੀਕ ਆ।
ਉਹ ਭਰਾਵਾ, 300 ਸਹੀ ਆ, ਲਾ ਦੇ ਪੈਸੇ।
ਵੱਧ ਪੈਸੇ ਲੱਗੇ ਤੈਨੂੰ।
ਸਾਡੀ ਮੋੜ ਦੇ ਨਹੀਂ ਪਤੰਦਰਾ।
ਬਾ ਲਿਖਾਈ ਇਹ ਕਰਾ ਦੂਗਾ, ਫੜ ਲੈ।
ਹਾਂ।
ਕਿੰਨੇ ਦਾ?
9.5 ਦਾ।
ਕਿਹੜਾ ਪਿੰਡ ਸੀ ਬਾਈ? ਗੁਰੂ ਸਰ ਤੋਂ ਆਏ ਸੀ ਬਾਈ। ਹਾਂ, ਆ ਮਾੜੇ ਪੈਸੇ ਗਣਾ ਦੀ ਨੰਨੂ, ਇੱਧਰ ਨੂੰ ਥੋੜਾ ਨਾ।
ਆ 500।
ਹਾਂ, ਰਾਹ ਜਿਹਾ ਖੁੱਲਾ ਕਰ ਲਓ, ਗਾਂਹ ਨੂੰ ਆ ਜਾ ਬਾਈ।
ਕਿਉਂ ਆਪਾਂ ਸੌਦਾ ਨਹੀਂ ਖਰਾਬ ਕਰਨ ਦੇਣਾ।
ਹਾਂ, ਉਹ ਤਾਂ ਹੈ ਯਾਰ।
ਕੀ 2-300 ਨਾਲ ਫਰਕ ਹੈ, ਇਹ ਵੀ ਵਿਚਾਰਾ ਆਪਦਾ ਬੰਦਾ ਹੀ
ਚਲੋ ਵਿਚਾਰੇ ਨੇ ਘਰੇ ਪਾਲਿਆ ਕੀਤਾ।
ਬਾਈ ਦਾ ਕੀ ਨਾਂ ਸੀਗਾ?
ਠੀਕ ਆ ਬਾਈ।
ਗੱਲਾਂ ਬਾਈ।
ਗਿਣ ਲਾ ਬਾਈ।
ਆਦੇ ਪੈਸੇ ਮਾਰਦਾ ਗਿਣਤੀ।
ਠੀਕ ਆ ਬਾਈ।
ਹੋ ਗਿਆ, ਲਿਖਾਈ ਹੁਣ ਤੂੰ ਕਰਾ ਦੇ ਇਹਨੂੰ।
ਹਾਂ, 9.5 ਲਿਖਾਈ ਤੂੰ ਕਰਾ ਦੀ ਬਾਈ। ਲੈ ਵੀ ਦੋਸਤੋ, ਬੱਕਰਾ ਵਿਖਾ ਦੇਣਾ ਜਿਹੜਾ ਨੰਨੂ ਨੂੰ ਦਵਾਇਆ 9500 ਦਾ। ਹੋਈ ਬਾਈ, ਮਾੜਾ ਜਿਹਾ ਜਿੰਦੇ ਸਾਈਡ ਤੇ ਹੋਈ ਬਾਈ। ਆ ਨੰਨੂ ਨੂੰ ਦਵਾਤਾ ਜੈਤੋਂ ਵਾਲੇ ਨੂੰ। ਠੀਕ ਆ ਬਾਈ ਨੰਨੂ।
ਉਹਦੇ ਨਾਲ ਫੇਰ ਟਾਇਰ ਨਾ।
ਪਾ ਦੇ, ਫੜਾ ਦੇ। ਨਹੀਂ ਯਾਰ, ਉਹ ਫੜ ਲੈ ਯਾਰ। ਨਹੀਂ ਯਾਰ, ਨਹੀਂ ਲਿਖਾਈ। ਉਹ ਖੋਲ ਲੈ ਯਾਰ ਹੁਣ
ਤੂੰ ਲੈ ਪੈਸੇ ਤੇਰੇ ਆ। ਨਹੀਂ ਨਾ ਨਾ।
ਪੈਸੇ ਮੈਂ ਤਾਂ ਤੈਨੂੰ ਦੋਨੇ ਸਾਹਮਣੇ ਕਰਦਾ, ਬਸ ਨਿਬੜ ਗਿਆ। ਮੈਂ ਤਾਂ ਕੁਛ ਨਹੀਂ ਕਿਹਾ, ਨਿਬੜਨ ਦੇ ਕੰਮ।
ਪੈਸਾ ਫੜ ਨਹੀਂ ਦੇ ਵਿੱਚ ਬਾਈ ਸਾਹਮਣੇ 45 ਗਿਆ, 35 ਕਿਹਾ ਮੈਂ।
ਨਿਬੜ ਗਿਆ ਕੰਮ, ਨਿਬੜ ਗਿਆ। ਹੁਣ ਕੀ ਹੋ ਗਿਆ ਹੁਣ?
ਮੈਂ 45
ਭਈਆ ਚੁੱਪ ਕਰਕੇ।
ਛੱਡਣੀ ਨਹੀਂ ਸੌਦਾ ਨਹੀਂ ਸਹੀ ਕੱਚਾ ਜਾਂਦਾ, ਜੋ ਕਹਿਤਾ ਹੋ ਗਿਆ ਹੋਇਆ। ਆ ਜਾ ਸਾਰਾ 100 200 ਥੋੜ੍ਹਾ ਛੱਡੀ।
ਸੂਰਜ ਨਹੀਂ ਲੈਣੀ।
ਸੂਰਜ ਇਹੋ ਜਿਹਾ ਚੱਬ ਕੱਢਦਾ ਹੈਗਾ।
ਵੀਡੀਓ ਬਣਾਈ ਜਾਣੇ ਸਾਈਕਲ ਉਹਨਾਂ ਮੈਂ
ਤਿੰਨ ਆਹੀ ਇੱਕ ਫੜਾ 500 ਦਾ।
ਲੈ ਨਹੀਂ, ਮੈਂ ਨਹੀਂ ਹੋਣੀ ਯਾਰ 500 ਦਾ। ਮੈਂ ਕਿਹਾ ਪੂਰੇ ਕਰਦੇ ਹੁਣ 45 45 ਕਿਹਾ, 4000 ਕਿਹਾ ਮੈਂ।
100 ਮੈਂ ਦੇਣਾ ਇਧਰੋਂ।
ਨਹੀਂ, 100 ਹੋਰ ਫੜਾ।
ਇਹੀ ਤਾਂ ਰੌਲਾ ਸੌ ਦਾ, ਇਹੀ ਤਾਂ ਰੌਲਾ ਸੌ ਦਾ, ਦੇਣਾ ਹੀ ਨਹੀਂ।
ਲਿਖਾਈ ਕਰਾ ਦੀ ਜਾ ਫਿਰ।
ਨਹੀਂ, ਲਿਖਾਈ ਆਪੋ ਆਪਣੀ।
ਨਹੀਂ ਨਹੀਂ, ਲਿਖਾਈ ਕਰਾਈ ਫਿਰ।
ਲਿਖਾਈ ਆਪਾਂ ਉਹੀ
ਨਹੀਂ ਯਾਰ, ਥੋੜੇ ਤਾਂ ਉੱਤੇ ਗੱਲ ਉਹ ਤਾਂ 3500 ਦਵਾਈ ਰਹੇ ਹੋ, 3500 ਤੋਂ ਕਹੀ ਰਹੇ।
ਓ ਯਾਰ ਚੁੱਪ ਕਰ ਯਾਰ।
3500 ਤੋਂ ਕਹੀ ਰਹੇ, ਨਹੀਂ ਦੇਣਾ ਯਾਰ।
400 ਰੁਪਏ ਪਾਤਾ ਇਕੱਲੇ।
ਨਹੀਂ ਲੈਣਾ 3500।
ਲਿਖਾਈ ਕਰਾ ਦੀ ਨਾ।
ਠੀਕ ਆ, ਫੜਾ ਕਰਾ ਚੱਲ।
ਉਹ ਸਹੀ ਆ, ਸਹੀ ਆ ਕਪਤਾਨ।
ਉਹ ਲਿਖਾਈ ਸੂਰਜ ਦੀ ਆ, ਫੜ ਯਾਰ।
ਸੂਰਜ ਦੀ ਆ ਲਿਖਾਈ।
ਓ ਯਾਰ ਮੈਂ ਵੇਚ ਲੂੰਗਾ ਆਪੇ।
ਉਹ ਸਹੀ ਆ। ਲੈ ਵੀ ਦੋਸਤੋ, ਸੂਰਜ ਨੂੰ ਦਵਾਤੀ ਆ ਪੱਠ।
ਉਹ ਲਿਖਾਈ ਆ, ਨਹੀਂ ਦੇਣੀ ਯਾਰ।
ਨਹੀਂ।
ਮੈਂ ਮੇਰੀ ਗੱਲ ਹੀ ਨਹੀਂ, ਮੈਂ 4000 ਇਹਨੂੰ ਕਿਹਾ 45।
ਚੁੱਪ ਕਰ ਜਾ।
ਨਹੀਂ ਉਹ ਨਹੀਂ ਮੰਨੀ ਦੀ ਹੁੰਦੀ ਹੈ ਨਹੀਂ, ਕੱਢਣ ਪਾਉਣ ਕੋਲ ਲੱਸੀ ਬੱਕਰੀ ਹੈ ਦੱਸ।
ਕੱਢ 100 ਨਾ ਕੀ। ਨੰਨੂ ਫੜ ਯਾਰ।
ਚਮਾ ਸੀ ਹੈ ਨਹੀਂ।
ਉਹ ਦੇ ਯਾਰ 3500 ਨਾ ਭੈਣ ਚੋ ਕੀ ਹੋ ਜੂਗਾ, ਲੈ ਦੱਸ ਹੈ ਯਾਰ।
ਦੇ ਪਰੇ ਯਾਰ, 100 ਰੁਪਏ ਪਿੱਛੇ ਕੀ ਹੋਣਾ ਕਰੀ ਜਾਂਦਾ। ਕੋਈ ਨਹੀਂ, ਫੜਾ 3500।
ਚੱਕ ਲਈ 3500 ਦੇ ਵਿੱਚ ਹੋ ਗਈ ਆ।
ਫੜਾ ਉਹਨੂੰ।
ਤੇ ਉਹ ਤਾਂ ਫਿਰ ਉੱਥੇ ਹੀ ਗੱਲ ਆ ਗਈ।
ਓ ਯਾਰ ਫੜਾ ਤਾਂ ਸਹੀ।
ਸੋਚ ਕਹਿੰਦਾ ਕਿ ਉਹ ਗੱਲ ਆ।
ਕਿੰਨੇ ਕਹਿਣਾ?
3400 ਆ ਯਾਰ, ਇਹ ਕਿਹੜਾ ਹੁਣ ਘਟ ਗਏ।
ਚੱਕ।
ਲੈ ਕੇ ਉਦਾਂ ਫੜ ਮੈਂ ਲਿਖਾਈ ਨੂੰ ਕੋਈ ਆਪਣੇ ਆਪ ਹੀ ਕਰਾਉਂਗਾ।
ਫੜ ਲਾ ਚੁੱਪ ਕਰਕੇ।
ਆਈ ਕਰਾ ਦੀ ਹੁਣ ਦੋਨੇ ਪਾਸੇ ਦੀ।
ਨਾ ਨਾ, ਆਪਾਂ ਨੂੰ
ਲੈ ਵੀ ਦੋਸਤੋ, ਆ ਸੂਰਜ ਨੂੰ ਦਵਾਤੀ ਆ ਕਪਤਾਨ ਤੋਂ 3500 ਦੀ।
ਪਈ ਆ ਭਰਾਂਦੀ ਪਈ ਆ ਗੱਲ।
ਚੱਲ।
ਕਿ ਮਹਿੰਗੀ ਹੋ ਗਈ ਲਈ ਆ ਕਹਿੰਦਾ ਇਹ ਮੰਗਦਾ ਪਤਾ ਨਹੀਂ।
ਦੇਣੀ ਕਿੰਨੇ ਦੀ ਆ?
ਸਿੰਘ ਨਹੀਂ ਹੋਣਾ।
6000 ਕਾਲੀ ਕਰ ਲਿਆ ਹੁੰਦਾ, ਕਾਲਾ ਤੇਲ ਫਿਰ ਸੋਹਣਾ ਲੱਗਣਾ ਸੀ।
ਚਿੱਟਾ ਸਿੰਘ ਨਹੀਂ ਇਹਦੇ।
ਨਹੀਂ, ਚਿੱਟਾ ਸਿੰਘ।
ਉਹ ਦੂਜੀ ਆ ਇਹ ਅਮਰੀਕਨ ਆ, ਬਾਹਰਲੀ ਸਾਈਡ ਆ ਇਹ।
ਭੋਲੀ ਤੂੜੀ ਪਾਈ ਏ, ਗਰੰਟੀ ਆ।
ਅਮਰੀਕਨ ਆ ਇਹ ਪਿਓਰ ਚ। ਬੱਚੇ ਇਹਦੇ ਦੇ ਦੇ ਭੈਣ ਚ ਅਮਰੀਕਾ ਤੱਕ ਜਾਣਗੇ ਇਹਦੇ।
ਹਾਂ, ਚਿੱਟੀ ਚਮੜੀ ਆ।
ਛੋਟੀ ਲਈ ਆ।
ਹਾਂ, ਚੰਗਾ ਇਹਦਾ ਬੱਚਾ ਹੋਇਆ, ਬਹੁਤ ਵਧੀਆ ਚੰਗਾ।
ਮੈਂ 7100 ਦੀ ਲਗਾਈ ਰੇਟ ਵਧਾ ਕੇ। ਇਹ ਕਿਹੜਾ 6000 ਦੀ ਦੇਣੀ? ਇੰਨਾ ਘਾਟਾ ਖਾ ਕੇ ਕਿਹੜਾ 3 ਮਹੀਨੇ ਸਾਂਭ ਗਏ।
ਨੰਨੂ ਇੱਕ ਹੀ ਮਾਰਨ ਦੇ 60,000 ਵਿੱਚ।
ਇੱਕ ਹੀ 60 ਆ ਯਾਰ ਹੁਣ।
ਉਹ ਡਬਲ ਜੇ ਇੱਕ ਹੀ ਠੋਕ ਲੈਣ ਦੇ, ਉਰੇ ਲਿਆ।
ਫੜਾ ਦੇ ਨੰਨੂ, ਕੋਈ ਨਹੀਂ।
ਆ ਚੱਕ, ਤੂੰ ਕਿੰਨੇ ਦੀ ਮਰਜ਼ੀ ਲਈ ਫੜ ਲਾ ਬਾ, ਫੜ ਲਾ। ਆ ਚੱਕ, 6500 ਦੀ ਹੋ ਗਈ ਬਸ।
ਉਹ ਕਿੱਥੇ ਯਾਰ?
ਉਹ ਬੱਸ ਲਿਆ, ਫੜਾ ਬਸ ਉਰੇ। ਉਹ ਫੜਾ ਦੇ ਹੁਣ ਬਸ। ਠੀਕ ਆ, ਫੜਾ ਦੇ। ਉਹ ਕਿੱਡਾ ਕੁ ਹੈਗਾ? 6500 ਰੁਪਏ ਦੀ ਕਹਿਤਾ ਯਾਰ, 6000 ਲਾਉਂਦਾ, 500 ਹੋਰ ਵਧਾਤਾ, ਹੋਰ ਦੱਸ।
ਨਹੀਂ ਕੋਈ ਬਹੁਤ ਚੱਕ ਚੱਕ ਮਾਰਤੇ।
ਉਰੇ ਆ ਯਾਰ, ਫੜਾ ਯਾਰ, ਭੱਜਣ ਨਹੀਂ ਦਿੰਦਾ, ਉਰੇ ਲਿਆ, ਉਰੇ ਲਿਆ, ਉਹ ਫੜਾ ਦੇ ਯਾਰ, ਉਹ ਫੜਾ ਬਸ। ਠੀਕ ਹੈ, 6500 ਦੀ ਹੋ ਗਈ, ਲਿਖਾਈ ਆਪੋ ਆਪਣੀ ਯਾਰ।
ਨਹੀਂ, ਰਹਿਣ ਦੇ।
ਉਹ ਹੁਣ ਭੱਜਣ
ਉਹ ਤੂੰ ਹੱਥ ਪਿੱਛੇ ਰੱਖਿਆ ਕਰ।
ਨਹੀਂ ਯਾਰ।
ਲਿਖਾਈ ਕਰਾਊਗਾ। ਲੈ ਵੀ, ਕਿਹੜਾ ਪਿੰਡ ਸੀਗੇ ਆਪਣਾ? ਸੇਢਾ ਸਿੰਘ ਵਾਲੇ। ਲੈ ਵੀ 6500 ਚ ਨੰਨੂ, ਨੰਨੂ ਨਾ ਨਾ ਹਾਂ, ਨਾ ਨਾ। ਲੈ ਵੀ ਆਹ ਦਵਾ ਦੀ ਨੰਨੂ ਨੂੰ ਪੱਠ 6500 ਚ, 6700 ਚ ਹੀ ਪੈ ਗਈ। ਹੋ ਗਿਆ, ਹੋ ਗਿਆ। ਲੈ ਵੀ ਦੋਸਤੋ, ਬਾਈ ਸੀਰੇ ਕਿਵੇਂ ਕਰਤੀ ਪਾਠੇ?
ਇਹ 9000 ਦੀ ਕਰਤੀ, ਲਿਖਾਈ ਆਪੋ ਆਪਣੀ ਹੈ।
9000 ਚ ਲਿਖਾਈ ਆਪੋ ਆਪਣੀ ਜਿੰਦੇ ਨੂੰ। ਠੀਕ ਆ। ਲੈ ਵੀ ਸੀਰੇ ਬਾਂਦਰਾਂ ਵਾਲੇ ਨੇ ਆਹ ਪੱਠ ਦਾ ਸੌਦਾ ਕਰਾਦਾ, 9000 ਚ ਲਿਖਾਈ ਆਪੋ ਆਪਣੀ ਆ ਜਿੰਦੇ ਨੂੰ। ਠੀਕ ਆ ਬਾਈ।
ਆ ਪ੍ਰਧਾਨ।
ਠੀਕ ਹੈ ਜੀ।
9000 ਚ ਲਿਖਾਈ ਆਪੋ ਆਪਣੀ, ਠੀਕ ਆ। ਜਿੰਦੇ ਨੂੰ ਦਵਾਤੀ ਆ।
ਗੱਲਾਂ ਛੱਡੋ, ਗੱਲਾਂ ਟਾਈਮ ਹੋਣਾ ਨਹੀਂਗਾ।
ਆ ਲੈ ਕੇ ਯਾਰ।
ਦੋਸਤੋ, ਆਹ ਬੱਕਰੀ ਦਾ ਸੌਦਾ ਹੋਇਆ ਤੇ ਗੱਲਬਾਤ ਕਰਦੇ। ਬਾਈ ਬੰਗਾਲੀ, ਤੂੰ ਲਈ ਆ?
ਹਾਂ ਜੀ ਬਾਈ।
ਕਿੱਥੋਂ ਖਰੀਦੀ ਏ?
ਆ ਬੱਟਾ ਸੀ ਵਾਲਾ ਕਿੱਧਰ ਗਿਆ?
ਕਿੰਨੇ ਦੀ ਖਰੀਦੀ ਏ?
ਇਹ ਮੈਂ 6500 ਦਾ ਖਰੀਦਿਆ।
6500 ਦਾ। ਲਿਖਾਈ ਕਿਵੇਂ ਕੀਤੀ ਆ?
ਲਿਖਾਈ ਆਪਦਾ ਵੀ।
ਲਿਖਾਈ ਆਪੋ ਆਪਣੀ। ਲੈ ਵੀ ਦੋਸਤੋ, ਆਹ ਖਰੀਦੀ ਆ 6500 ਦੀ, ਲਿਖਾਈ ਆਪੋ ਆਪਣੀ ਆ ਬਾਈ ਬੰਗਾਲੀ ਨੇ। ਠੀਕ ਆ ਬਾਈ। ਇਹ ਬਾਈ ਖਰੀਦੀ ਕਿਹਨੇ ਤੇ ਵੇਚੀ ਕਿਹਨੇ ਆਈ? ਬਾਈ ਜਿੰਦੇ ਨੇ। ਠੀਕ ਆ, ਬੱਕਰਾ ਹੈ। ਤੇ ਵੇਚਿਆ ਕਿਹਨੇ ਜੀ? ਕਿਹੜਾ ਪਿੰਡ ਹੈ ਜੀ ਆਪਣਾ ਜੀ? ਲੰਬ ਵਾਲੀ। ਲੈ ਵੀ ਦੋਸਤੋ, ਜਿੰਦੇ ਨੂੰ ਦਵਾਤਾ ਬਾਈ ਨੂੰ ਆਹ ਬੱਕਰਾ, ਬਾਈ ਕਾਲੇ ਤੋਂ ਲਿਆ, ਲੰਬ ਵਾਲੇ ਤੋਂ। ਇਹ ਕਿੰਨੇ ਦਾ ਸੌਦਾ ਜੀ? ਤੇ
ਬਹੁਤ ਬਹੁਤ ਧੰਨਵਾਦ ਜੀ ਜੋ ਨਵੇਂ ਭਰਾ
7200 ਦਾ ਜੀ। ਤੇ ਲਿਖਾਈ ਕਿਵੇਂ ਕੀਤੀ ਆ? ਲਿਖਾਈ ਜਿੰਦੇ ਦੀ ਆ। ਲੈ ਵੀ 7200 ਦਾ ਹੋਇਆ ਸੌਦਾ, ਲਿਖਾਈ ਬਾਈ ਜਿੰਦੇ ਦੀ ਆ।
ਲੰਗਰ ਪਾਣੀ ਚਾਹ ਇੱਥੇ ਤਾਰ ਦੇ ਅੰਦਰਲੇ ਪਾਸੇ।
ਹੋਈ ਬਾਈ ਮੜਾ ਹਾਣੀ ਸਾਈਡ ਨੂੰ।
ਇੱਕ ਜ਼ਰੂਰੀ ਬੇਨਤੀ ਪਹਿਲਾਂ ਪਿਛਲੇ ਸਾਲ ਮਹੀਨੇ ਕੀਤੀ ਸੀ ਮੈਂ ਪਿਛਲੀ ਮੰਡੀ ਵੀ ਜਿਹੜਾ ਬੰਦਾ 20,000 ਤੋਂ ਥੱਲੇ 5000 ਰੁਪਇਆ, ਇੱਕ ਦਿਨ ਦਾ ਹੋਊਗਾ ਉਹ।
ਗੂਗਲ ਪੇ ਚੱਲਦਾ ਉਹਨਾਂ ਕੋਲ? ਹਣੀ ਤੋਂ ਲੈ ਲਈ, ਹਣੀ ਲਿਆ ਤੇਰੇ ਖਾਤੇ ਬਾਹਰ।
ਆਓ ਵੀ ਖੜਾ ਹਣੀ। ਬਸ ਠੀਕ ਆ, ਗੂਗਲ ਪੇ ਬਾਈ ਕਹਿੰਦਾ ਵੀ ਪੈਸੇ ਗੂਗਲ ਪੇ ਕਰ ਦਿਆਂਗੇ।
ਪਰਚੀ ਕੱਟੀ ਗਈ, ਵੇਚਣ ਵਾਲੇ ਦੀ ਕੋਈ ਜ਼ਿੰਮੇਵਾਰੀ ਨਹੀਂ, ਮਾਲ ਭਲਾ ਇੱਥੇ ਕਿੱਲੇ ਤੇ ਮਰ ਜੇ, ਉਹਨੂੰ ਪੈਸੇ ਦੇਣੇ ਪੈਣੇ ਆ। ਇਹ ਰੂਲ ਆ ਸਾਡੀ ਮੰਡੀ ਦੇ।
ਲੈ ਬਈ ਬਾਈ ਸਾਹਿਬ ਦਾ।